ਕਿੱਥੇ ਰਹਿਣਾ ਲਿਓ ਕੀ ਹੋਇਆ ਅੱਜ ਤੁਹਾਡੇ ਨਾਲ ਚੱਲ ਕੋਈ ਨਹੀਂ ਯਾਰ ਇਹ ਕੋਈ ਗੱਲ ਨਹੀਂ ਆਹ ਪਤਾ ਨਹੀਂ ਲੱਗਦੀ ਉਹ ਜਿਹੜਾ ਇਹ ਜਿਹੜੇ 7 ਲੱਖ ਰੁਪਏ ਤੋਂ ਖਾਲੀ ਕੋਣ ਕੀ ਨਾਲ ਤੁਹਾਡੇ ਨਾਲ ਕੋਣ ਸੀ ਮੇਰੇ ਬੇਟਾ ਸੀ ਜਿਹਦੇ ਨਾਲ 1 ਵਜੇ ਦੀ ਗੱਲ ਹੈ 1 ਵਜੇ 58 ਮਿੰਟ ਦੀ ਗੱਲ ਹੈ ਅੱਛਾ ਕਿਹੜੇ ਏਰੀਆ ਚ ਮੰਡੀਆਰੇ ਮੋੜ ਦੇ ਏਰੀਆ ਕਿਹੜੇ ਦੇਖੋ ਜੀ ਅੱਗੇ ਸ਼ੇਰ ਕੀ ਕਰ ਰਹੇ ਸੀ ਅਸੀਂ ਚੋਰੀ ਤੋਂ ਆਏ ਸੀ ਜੀ ਅੱਛਾ ਚੋਰੀ ਦਾ ਆਂਦਾ ਮੁੰਡਾ ਕਹਿੰਦਾ ਢੰਡਾ ਪੀਣਾ ਹੈ ਮੈਟ ਟੱਲੇ ਲੈ ਕੇ ਆਇਆ ਜੀ ਅੱਛਾ ਉਹ ਤਾਂ ਗਲੀ ਵਿੱਚੋਂ ਨਿਕਲ ਕਰ ਭੱਜਿਆ ਜੀ ਇਹ ਤੇ ਬੈਕਵੌਰ ਲੈ ਗਿਆ ਖੋ ਕੇ ਉਹ ਮੁੰਡੇ ਉਹ ਕਾਦੇ ਤੇ ਸੀ ਉਹ ਚੁਰ ਕੇ ਗਿਆ ਸੀ ਜੀ ਚੁਰ ਕੇ ਗਲੀ ਵਿੱਚੋਂ ਭੱਜ ਗਿਆ ਮੂਰੇ ਕੋਈ ਖੜਾ ਰੱਖਿਆ ਉਹ ਲੈ ਕੇ ਨਾਲ ਚਲੇ ਪਰ ਜਿਹੜੀ ਸੀਸੀਟੀਵੀ ਆ ਉਹਦੇ ਚ ਤਾਂ ਉਹ ਆ ਰਹੇ ਨੇ ਐਕਟਿਵਾ ਦੇ ਟਿੱਕ ਲੈ ਗਏ ਆ ਗਰੀਦ ਵੀ ਐਕਟਿਵਾ ਖੜਾ ਰੱਖੀ ਉਹਨਾਂ ਨੇ ਜੀ ਅੱਛਾ ਮੁੰਡਾ ਗਲੀ ਵਿੱਚੋਂ ਨਿਕਲ ਕੇ ਆਇਆ ਉਹ ਤੇ ਬੈਠ ਕੇ ਪਾਰ ਗਿਆ ਜੀ ਅੱਛਾ ਤੁਸੀਂ ਪੁਲਿਸ ਨੂੰ ਇਤਲਾਹ ਦਿੱਤੀ ਹੈ ਉਹਨੂੰ ਜੀ ਅੱਛਾ ਕੀ ਮੰਗਤੀ ਕਰਦੇ ਹੋ ਹਾਂਜੀ ਮੰਗਤ ਕੀ ਕਰਦੇ ਹੋ ਮੰਗ ਦੇਖੋ ਜੇ ਫੜਾ ਜਾ ਪੈਸੇ ਜੇ ਮਲਾਦਨ ਸਾਹਿਬ ਨੂੰ ਸਾਨੂੰ ਉਹ ਕੀ ਇਹਨੂੰ ਲੈਣੇ ਸੀ 2.5 ਲੱਖ ਰੁਪਇਆ ਕਾਦੇ ਵਾਸਤੇ ਲੈ ਕੇ ਆਏ ਸੀ 2.5 ਲੱਖ ਰੁਪਇਆ ਸੀ ਸ਼ਰਮਾ ਜੀ ਨੂੰ ਦੇਣੇ ਮੈਨੂੰ ਅੱਛਾ ਆਂਦੀ ਮਤ ਲੈ ਕੇ ਗਈ ਸੀ ਜੀ ਅੱਛਾ ਅਸੀਂ ਸਵੇਰੇ ਬੈਂਕ ਚੋਂ ਕਢਾ ਕੇ ਲਿਆਏ ਅੱਜ ਅੱਜ ਉਹ ਬੈਂਕ ਚੋਂ ਕਢਾ ਕੇ ਲਿਆਏ ਹਾਂਜੀ ਸ਼ਰਮਾ ਇੱਥੇ ਆਣਾ ਲਿਓ ਪੂਰੀ ਦੀ ਕੋਣ ਕੋਣ ਆਇਆ ਸੀ ਅੱਜ ਨਾਬੇ ਨਾ ਤੇ ਮੇਰਾ ਕਿੰਨੇ ਪੈਸੇ ਸੀ ਤੁਹਾਡੇ ਕੋਲ 22 ਲੱਖ ਆਦੇ ਵਿੱਚ ਸੀ ਮੋਟਰਸਾਈਕਲ ਕਿ ਤੇ ਕੋਣ ਲੈ ਗਿਆ ਕੋਕੇ ਕਿੱਥੇ ਦੀ ਗੱਲ ਆ ਇਹ ਲੱਪੇ ਦੀ ਗੱਲ ਆਈ ਅੱਛਾ ਮੰਡੀ ਦੇ ਕੋਲ ਹਾਂਜੀ ਮੰਡੀ ਦੇ ਕੋਲ ਜੇ ਵੀ ਕਰ ਰਹੇ ਸੀ ਤੁਸੀਂ ਉਦੋਂ ਉਦੋਂ ਅਸੀਂ ਬਾਈਕ ਤੇ ਜਾ ਰਹੇ ਸੀ ਅੱਛਾ ਤੇ ਕੀ ਕੋਕੇ ਲੈ ਗਏ ਹਾਂਜੀ ਕਿੰਨੇ ਜਿਹੜੇ ਸੀ ਉਹ ਉਹ ਤਿੰਨ ਜਨੇ ਸੀ ਅੱਛਾ ਹਾਂਜੀ ਫਿਰ ਉਸ ਤੋਂ ਬਾਅਦ ਬਸ ਉਸ ਤੋਂ ਬਾਅਦ ਜੀ ਇੱਕ ਜਨੇ ਨੇ ਕੋ ਕੇ ਜਾ ਕੇ ਐਕਟਿਵਾ ਤੇ ਭੱਜ ਗਈ ਤਿੰਨ ਜਨੇ ਐਕਟਿਵਾ ਤੇ ਸੀ ਅੱਛਾ ਹਾਂਜੀ ਦੋ ਦੋ ਬੰਦੇ ਸੀ ਇੱਕ ਜੀ ਲੇਡੀ ਸੀ ਉਹਨਾਂ ਦਾ ਅੱਛਾ ਤੁਸੀਂ ਦੋ ਲੈ ਕੇ ਆਏ ਸੀ ਤੁਸੀਂ 2.5 ਲੱਖ ਰੁਪਇਆ ਇਹ ਥੋੜੀ ਤੋਂ ਲੈ ਕੇ ਆਏ ਸੀ ਜੀ ਦੇਖ ਕੇ ਗਏ ਨੇ ਪੂਰੇ ਕਾਰੇ ਵਾਸਤੇ ਲੈ ਕੇ ਆਏ ਨੇ ਬਈ ਔਰੇ ਕਿਸੇ ਬੰਦੇ ਨੂੰ ਦੇਣੇ ਸੀ ਜੀ ਬਰਾਬਰ ਅੱਛਾ ਤੇ ਕਿੰਨੇ ਕ ਵਜੇ ਦੀ ਗੱਲ ਆ ਇਹ ਇਹ 2 ਕ ਵਜੇ ਦੀ ਗੱਲ ਹੈ ਤੁਸੀਂ ਪਹਿਰੇ ਤੁਸੀਂ ਉਦੋਂ ਕੀ ਕਰ ਰਹੇ ਸੀ ਜਦੋਂ ਕੋਕੇ ਅਸੀਂ ਖੜੇ ਸੀ ਤੁਹਾਡੇ ਨਾਲ ਤੁਹਾਡੇ ਫਾਦਰ ਸਾਹਿਬ ਸੀ ਜੀ ਟੰਡਾ ਪੀ ਰਹੇ ਸੀ ਅੱਛਾ ਬੈਗ ਤਾਂ ਉਹ ਕਿੱਥੇ ਰਹਣ ਆ ਲੋ ਪੂਰੀ ਸ਼ਿਫਰ ਮਹੱਲਾ ਜੀ ਇੱਥੇ 2.5 ਲੱਖ ਰੁਪਏ ਕਿਸੇ ਨੂੰ ਮੋੜਨਾ ਸੀ ਤੁਸੀਂ ਹਾਂ ਜੀ ਇਹਨੂੰ ਸਾਡੇ ਰੀਅਲਟੀ ਵੀ ਸੀ ਪਹਿਲਾਂ ਵੀ ਆਉਂਦੇ ਜਾਂਦੇ ਰਹਿੰਦੇ ਹੋ ਕਿ ਪਹਿਲੀ ਵਾਰੀ ਆਇਆ ਤੁਸੀਂ ਨਹੀਂ ਪਹਿਲਾਂ ਵੀ ਆਉਂਦੇ ਰਹਿੰਦੇ ਅੱਛਾ ਪਹਿਲਾਂ ਸੀਸੀਟੀਵੀ ਦੇਖਿਆ ਤੁਸੀਂ ਉਹਦੇ ਚ ਦਿਖ ਰਿਹਾ ਹਾਂਜੀ ਉਹਦੇ ਵਿੱਚ ਦਿੱਖਦਾ ਰਿਹਾ ਹੀ ਪਰ ਮਿਲੇ ਨਹੀਂ ਆਏ ਉਹਨਾਂ ਦੀ ਮਤਲਬ ਜਿਹੜੀ ਐਕਟਿਵ ਆਵਾਜ਼ ਦਾ ਨੰਬਰ ਨਿਕਲਿਆ ਰਿਹਾ ਅੱਛਾ ਉਹ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਲੇਡੀਜ਼ ਆ ਦੋ ਮੁੰਡੇ ਨੇ ਉਵੇਂ ਹੀ ਦਿਖ ਰਹੇ ਨੇ ਉਹਦੇ ਤੇ ਹਾਂਜੀ ਮੰਗ ਕੀ ਕਰਦੇ ਹੁਣ ਤੁਸੀਂ ਪੁਲਿਸ ਨੂੰ ਮੰਗੇ ਹੀ ਕਰਦੇ ਹਾਂਜੀ ਹਾਂਜੀ ਮੰਗਾ ਸੀ ਹੀ ਕਰਦੇ ਆ ਵੀ ਬੰਦੇ ਜਲਦ ਫੇਰ ਲੱਭੇ ਜਾਂ ਕੋਟੋਡੇ ਨਾਲ ਕੋਈ ਕੁਝ ਲੰਘ ਦਰ ਰਹੀ ਹੈ ਤਲਾਬ ਹਾਂਜੀ ਪੁਲਿਸ ਲੱਭ ਰਹੀ ਹੈ ਜੀ ਸਾਡੇ ਨਾਲ ਇਹ ਤਾਂ ਅੱਛਾ ਪਰ ਮਿਲ ਨਹੀਂ ਰਿਹਾ ਨੰਬਰ ਕਲੀਅਰ ਨਹੀਂ ਆ ਰਿਹਾ ਕਾਰਵਾਈ ਕਰ ਰਹੇ ਹੋ ਪਿਓ ਪੁੱਤਰ ਕੋਲੋਂ 2.5 ਲੱਖ ਦੀ ਥੋੜੀ ਆ ਜੀ ਦੀਪਕ ਸ਼ਰਮਾ ਪਾਸੇ ਧੂਰੀ ਨੇ ਸਾਡੇ ਕੋਲ ਅਪਲਾਹ ਦਿੱਤੀ ਹੈ ਵੀ 2.5 ਲੱਖ ਰੁਪਇਆ ਕੋਈ ਅਸੀਂ 90 ਦਿਨ ਆ ਰਹੇ ਸੀ ਕਿ ਉਹ ਕੋਈ ਲੇਗਾ ਇਹਨਾਂ ਦਾ ਲਫਾਫਾ ਤੇ ਉਸ ਸਬੰਧੀ ਇਹਨਾਂ ਨੇ ਸਲਾਹ ਦਿੱਤੀ ਹੈ ਉਹਦੀ ਕਾਰਵਾਈ ਅਸੀਂ ਪਾਲ ਜਾਨੀਏ ਜਿਹੜੇ ਸੀਸੀਟੀਵੀ 'ਚ ਜਿਵੇਂ ਆਇਆ ਇੱਕ ਦੋ ਮੁੰਡੇ ਨੇ ਇੱਕ ਲੇਡੀਜ਼ ਆ ਬੈਗ ਲੈ ਕੇ ਜਾ ਰਹੇ ਸੀ ਸੀਸੀਟੀਵੀ 'ਚ ਆਇਆ ਤਾਂ ਹੈਗੇ ਨੇ ਪਰ ਕਲੀਅਰ ਨੰਬਰ ਨਹੀਂ ਆ ਰਿਹਾ ਉਹਨਾਂ ਦਾ ਨਾਮ ਉਹਨਾਂ ਦੇ ਫੇਸ ਨਜ਼ਰ ਆ ਰਹੇ ਜਿਹੜੇ ਖੈਰ ਬਤਾ ਲੱਕੋ ਖੋ ਕਰਕੇ ਅੱਗੇ ਸਕੂਟਰੀ ਖੜਾਈ ਪਈ ਸੀ ਉਹਦੇ ਬੈਠ ਕੇ ਫਰਾਮ ਆ ਗਏ ਹਾਂ ਉਸੇ ਸਬੰਧ ਚ ਸੀਸੀਟੀਵੀ ਕੈਮਰੇ ਦਿਖ ਰਹੇ ਜਿਵੇਂ ਵੀ ਕੋਈ ਮਿਲਦੀ ਇਤਲਾ ਉਸ ਦਾ ਪੁਸ਼ਟੀ ਕਰ ਰਹੀ ਹੁੰਦਾ ਹੈ